ਲਓ ਜੀ, ਆਪਾਂ ਪਹੁੰਚੇ ਮੌੜ ਮੰਡੀ ਤੇ ਕਾਟੂ ਮਾਲ ਦੇ ਵਿੱਚ। ਤਕਰੀਬਨ ਸਾਢੇ ਕੁ ਨੌ ਦਾ ਟਾਈਮ ਆ ਤੇ ਗੱਡੀ ਲੋਡ ਕਰਤੀ, ਸਾਢੇ ਨੌ ਵਜੇ ਲੋਡ ਕਰਤੀ ਗੱਡੀ। ਮਾਲ ਬਹੁਤ ਪਹੁੰਚਿਆ। ਸੋਹਣੀ ਝੋਟੀ ਆ ਜੀ ਤੇ ਕਾਟੂ ਮਾਲ 'ਚ ਖੜੀ ਆ। ਪਤਾ ਨਹੀਂ ਕੀ ਨੁਕਸ ਆ। ਅੱਜ ਕੱਲ੍ਹ ਥੋੜ੍ਹੇ ਜਿਹੇ ਪਾਊਡਰ ਪਾਡਰ ਆਪਾਂ ਘੱਟ ਪਾਉਂਦੇ ਹਾਂ, ਥੋੜ੍ਹੀ ਜਿਹੀ ਕੇਅਰ ਕਰਨੀ ਚਾਹੀਦੀ ਹੈ ਪਸ਼ੂ ਦੀ। ਦੁੱਧ ਦੱਧ ਜ਼ਿਆਦਾ ਦਿੰਦੇ ਆ, ਬਾਅਦ 'ਚ ਫਿਰ ਪਸ਼ੂ ਬਣਦਾ ਨਹੀਂ। ਬਹੁਤ ਸੋਹਣੀ ਝੋਟੀ, ਚੰਗੇ ਰੁਪਈਆਂ ਦੀ ਸੀ ਜੇ ਕਿਤੇ ਬਣੀ ਹੁੰਦੀ। ਸਾਰਾ ਕਾਟੂ ਮਾਲ ਆ ਜੀ ਇੱਧਰਲੀ ਸਾਈਡ, ਬਾਹਰਲੀ ਸਾਈਡ ਖੜ੍ਹੇ ਹਾਂ ਆਪਾਂ, ਸਾਰਾ ਹੀ ਕਾਟੂ ਮਾਲ ਆ ਇੱਧਰ। ਤੇ ਆਹ ਕੰਟੇਨਰ ਬੰਦ ਕਰਤਾ ਪਸ਼ੂਆਂ ਦਾ ਭਰ ਕੇ। ਸਵੇਰ ਦੇ ਹਜੇ ਸਾਢੇ ਕੁ ਨੌ ਵਜੇ ਆ ਤੇ ਬਾਕੀ ਹਜੇ ਮਾਲ ਕੁਛ ਵਿਕਿਆ ਵੀ ਖੜਾ ਤੇ ਕੁਛ ਵਿਕਣ ਵਾਲਾ ਗਾ। ਬਹੁਤ ਜ਼ਿਆਦਾ ਪਸ਼ੂ ਜਿਹੜੇ ਹੈਗੇ ਆ ਖਰਾਬ ਹੁੰਦੇ ਆ, ਕੋਈ ਕਾਰਨ ਜਿਵੇਂ ਘਾਟ ਘੂਟ ਪੈ ਜਾਂਦੀ ਪਸ਼ੂਆਂ ਨੂੰ, ਪਾਊਡਰ ਵਗੈਰਾ ਨਾਲ ਦੀ ਨਾਲ ਦਿੰਦੇ ਰਹਿਣਾ ਚਾਹੀਦਾ। ਜਦੋਂ ਪਸ਼ੂ ਦੋ ਚਾਰ ਮਹੀਨੇ ਬੋਲੇ ਨਾ ਤਾਂ ਉਹਦੇ 'ਤੇ ਗੌਰ ਕਰਨੀ ਚਾਹੀਦੀ ਆਪਾਂ ਨੂੰ। ਕਈ ਵਾਰ ਆਪਾਂ ਵੇਸਲਾ ਸਮਝ ਲੈਂਦੇ ਹਾਂ, ਛੇ ਛੇ ਮਹੀਨੇ ਟੱਪ ਜਾਂਦੇ, ਫਿਰ ਖੁਰਾਕ ਆਉਂਦਾ ਹੀ ਡਰ ਰਹਿੰਦਾ। ਬਹੁਤ ਸੋਹਣੀ ਝੋਟੀ ਹੈ ਜੀ, ਆਹ ਖੜੀ ਹੈ ਬੱਲੀ ਕਾਟੂ ਮਾਲ ਚ, ਮਗਰ ਇਹਦੇ ਕੱਟੀ ਹੈਗੀ। ਤੇ ਕਿਸੇ ਕਾਰਨ ਪਸ਼ੂ ਨਹੀਂ ਰਹਿੰਦਾ ਤਾਂ ਫਿਰ ਵੇਚਣ ਲਈ ਅਗਲਾ ਮਜਬੂਰ ਹੋ ਜਾਂਦਾ। ਬਹੁਤ ਸੋਹਣੀਆਂ ਝੋਟੀਆਂ ਆਈਆਂ ਹੋਈਆਂ, ਮਾਲ ਬਹੁਤ ਪਹੁੰਚਿਆ।